ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਲੁਧਿਆਣਾ ਵਿਖੇ ਖੜੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੋਲੀ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ, ਪਰ ਉੱਥੇ ਹੀ ਕੁਝ ਨੌਜਵਾਨ ਇਸ ਦਿਨ ਇਸ ਤਿਉਹਾਰ ਦਾ ਸਹਾਰਾ ਲੈ ਕੇ ਕਾਫੀ ਅਜਿਹੀਆਂ ਹਰਕਤਾਂ ਕਰਦੇ ਨੇ ਜਿਹੜੀਆਂ ਕਿ ਲੋਕਾਂ ਵੱਲੋਂ ਨਾਪਸੰਦ ਕੀਤੀਆਂ ਜਾਂਦੀਆਂ ਨੇ। ਫਿਰ ਚਾਹੇ ਮੋਟਰਸਾਈਕਲਾਂ 'ਤੇ ਹੂਟਰ ਲਾ ਕੇ ਰਾਹਗੀਰਾਂ ਨੂੰ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਹੋਵੇ, ਜਾਂ ਫਿਰ ਕਈ ਮਾਰਕੀਟਾਂ ਦੇ ਵਿੱਚ ਤੁਸੀਂ ਵੀਡੀਓਜ਼ ਵੀ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ, ਕੁੜੀਆਂ ਨੂੰ ਘੇਰ ਕੇ ਉਹਨਾਂ 'ਤੇ ਜ਼ਬਰਦਸਤੀ ਰੰਗ ਲਗਾਏ ਜਾ ਰਹੇ ਨੇ। ਕੀ ਇਹ ਸਹੀ ਹੈ ਜਾਂ ਗਲਤ, ਤੁਹਾਨੂੰ ਕੀ ਲੱਗਦਾ ਹੈ? ਜਰੂਰ ਕਮੈਂਟ ਕਰਿਓ ਤੇ ਲੋਕ ਇਸ ਬਾਰੇ ਕੀ ਸੋਚਦੇ ਨੇ, ਆਓ ਪੁੱਛ ਲੈਂਦੇ ਹਾਂ। ਕੱਲ੍ਹ ਨੂੰ ਹੋਲੀ ਦਾ ਤਿਉਹਾਰ ਆ, ਪਤਾ ਤੁਹਾਨੂੰ ਜੀ?
ਹਾਂਜੀ ਹਾਂਜੀ।
ਕੱਲ੍ਹ ਨੂੰ ਹੋਲੀ ਹੈ। ਇੱਕ ਨਾ ਅਸੀਂ ਇਹ ਪੁੱਛ ਰਹੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਵੀ ਜਿਵੇਂ ਕਈ ਮੁੰਡੇ ਨਾ ਮੋਟਰਸਾਈਕਲਾਂ ਤੇ ਵੱਡੇ ਵੱਡੇ ਹਾਰਨ ਲਾ ਕੇ ਜਿਵੇਂ ਰਾਹ ਜਾਂਦੇ ਲੋਕਾਂ ਨੂੰ ਤੰਗ ਕਰਦੇ ਨੇ, ਕੁੜੀਆਂ ਤੇ ਰੰਗ ਸਿੱਟਦੇ ਨੇ, ਕਿ ਉਹ ਸਹੀ ਆ ਜਾਂ ਗਲਤ ਲੱਗਦਾ ਤੁਹਾਨੂੰ?
ਗਲਤ ਹੈ ਜੀ, ਗਲਤ ਹੈ, ਗਲਤ ਹੈ।
ਹਾਂਜੀ, ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂ।
ਹਾਂਜੀ, ਹੁਣ ਚਾਹੀਦੀ।
ਦੇਖੇ ਨੇ ਤੁਸੀਂ ਵੀ ਇਹੋ ਜਿਹੇ ਲੋਕ ਜਿਹੜੇ
ਨਹੀਂ ਨਹੀਂ, ਐਸੇ ਨਹੀਂ।
ਨਹੀਂ ਜੀ, ਅਸੀਂ ਨਹੀਂ ਦੇਖੇ, ਨਹੀਂ ਜੀ।
ਜਿਵੇਂ ਵੀਡੀਓ ਵਗੈਰਾ ਵਾਇਰਲ ਹੁੰਦੀਆਂ ਨੇ,
ਹਾਂ, ਨਾ ਨਾ।
ਨਹੀਂ ਜੀ।
ਮੋਟਰਸਾਈਕਲਾਂ ਤੇ ਹੂਟਰ ਲਾ ਲਾ ਕੇ ਘੁੰਮਦੇ ਨੇ,
ਨਹੀਂ, ਅਸੀਂ ਨਹੀਂ
ਨਹੀਂ ਜੀ, ਅਸੀਂ ਨਹੀਂ ਦੇਖੇ।
ਦੇਖੀਆਂ ਨਹੀਂ ਤੁਸੀਂ?
ਨਹੀਂ ਜੀ, ਨਹੀਂ ਜੀ।
ਦੇਖੀਆਂ ਵੈਸੇ ਤਾਂ। ਹਾਂ।
ਕਿਵੇਂ ਲੱਗਦਾ ਵੀ ਕਿਵੇਂ ਮਨਾਉਣਾ ਚਾਹੀਦਾ ਤਿਉਹਾਰ ਇਹ?
ਸਿੰਪਲ ਮਨਾਓ, ਆਪਣਾ ਘਰ ਵਿੱਚ ਮਨਾਓ, ਜਿੱਦਾਂ ਮਰਜ਼ੀ ਆਪਣਾ ਖੁਸ਼ੀ ਨਾਲ ਆਪਣੀ, ਬਾਹਰ ਥੋੜ੍ਹੀ ਲੋਕਾਂ ਨੂੰ ਪਰੇਸ਼ਾਨ।
ਆਪਣੇ ਸਕੇ ਸੰਬੰਧੀਆਂ ਨਾਲ, ਯਾਰਾਂ ਦੋਸਤਾਂ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ, ਆਪਣੇ ਰਿਸ਼ਤੇਦਾਰਾਂ ਨਾਲ ਮਨਾਓ।
ਪਰ ਲੋਕ ਇਹਦਾ ਸਹਾਰਾ ਲੈਂਦੇ ਨੇ, ਕਹਿ ਦਿੰਦੇ ਨੇ ਗੁੱਸਾ ਨਾ ਕਰੋ ਵੀ ਹੋਲੀ ਆ, ਇੱਕ ਗੱਲ ਬਣਾਈ ਹੋਈ ਆ, ਲਾਈਨ ਬਣਾਈ ਹੋਈ ਆ ਸਾਰੇ।
ਕੋਈ ਮਨਾਉਂਦਾ, ਕੋਈ ਨਹੀਂ ਮਨਾਉਂਦਾ ਹੈਗਾ, ਹੋਰ।
ਇਹ ਤਾਂ ਗਲਤ ਹੈ ਜੀ, ਗਲਤ ਗੱਲ ਹੈ। ਕੋਈ ਮਨਾਵੇ ਜਿਹੜਾ ਆਪਣੀ ਖੁਸ਼ੀ ਨਾਲ ਮਨਾਵੇ, ਉਹ ਤੇ ਪਾਓ, ਜਿਹੜਾ ਨਹੀਂ ਮਨਾਉਂਦਾ ਉਹ ਨਾ ਮਨਾਓ।
ਮਤਲਬ ਜ਼ਿਆਦਾਤਰ ਤੁਹਾਡਾ ਕਹਿਣਾ ਵੀ ਆਪਣੇ ਸਕੇ ਸੰਬੰਧੀਆਂ ਨਾਲ ਜਾਂ ਯਾਰਾਂ ਦੋਸਤਾਂ ਨਾਲ ਮਨਾਉਣਾ ਚਾਹੀਦਾ ਹੈ।
ਹਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂ।
ਚੱਲ ਜੀ, ਕੀ ਨਾਮ ਆ ਵੀਰੇ?
ਅਮਨਪ੍ਰੀਤ ਸਿੰਘ ਵੀਰੇ।
ਕੱਲ੍ਹ ਨੂੰ ਹੋਲੀ ਆ, ਪਤਾ ਤੁਹਾਨੂੰ?
ਹਾਂਜੀ।
ਇੱਕ ਜਿਹੜੇ ਨੌਜਵਾਨ ਜਿਵੇਂ ਮੋਟਰਸਾਈਕਲਾਂ ਤੇ ਹੂਟਰ ਲਾ ਕੇ ਘੁੰਮਦੇ ਨੇ ਹੋਲੀ ਨੂੰ, ਦੇਖੀਆਂ ਨੇ ਵੀਡੀਓ ਵਗੈਰਾ ਤੁਸੀਂ ਲੋਕ?
ਹਾਂਜੀ ਹਾਂਜੀ, ਬਥੇਰੀਆਂ ਦੇਖੀਆਂ ਵੀਰੇ।
ਕੀ ਲੱਗਦਾ ਉਹ ਸਹੀ ਹੈ ਜਾਂ ਗਲਤ ਆ? ਕਿਉਂਕਿ ਚੰਡੀਗੜ੍ਹ ਦੀ ਮੋਹਾਲੀ ਥ੍ਰੀ ਵੀ ਟੂ ਦੀ ਵੀਡੀਓ ਵਾਇਰਲ ਹੁੰਦੀ ਹੈ, ਕੁੜੀਆਂ ਨੂੰ ਵੀ ਧੱਕੇ ਨਾਲ ਮਤਲਬ ਰੰਗ ਲਾ ਰਹੇ ਨੇ ਮੁੰਡੇ ਕਈ ਕਈ ਜਣੇ।
ਹਾਂਜੀ ਹਾਂਜੀ। ਨਹੀਂ ਵੀਰੇ ਯਾਰ, ਉਹ ਬਹੁਤ ਗਲਤ ਕੰਮ ਆ।
ਹੂੰ।
ਹੋਲੀ ਆਪਾਂ ਨੂੰ ਮਤਲਬ ਆਰਾਮ ਨਾਲ ਮਨਾਉਣੀ ਚਾਹੀਦੀ ਹੈ। ਜਿਹੜੇ ਹੂਟਰ ਹਾਟਰ ਵਾਲਾ ਕੰਮ ਕਰਦੇ ਨੇ, ਇਹ ਬਾਈਕ ਵਗੈਰਾ ਵਾਲਾ ਬਹੁਤ ਗਲਤ ਕਰਦੇ ਨੇ। ਹੋਲੀ ਤਾਂ ਆਰਾਮ ਨਾਲ ਮ ਮਨਾਉਣ ਵਾਲਾ ਆਪਣਾ ਤਿਉਹਾਰ ਆ, ਵਧੀਆ ਤਿਉਹਾਰ ਆ।
ਵੀ ਆਪਣੇ ਯਾਰਾਂ ਦੋਸਤਾਂ ਨਾਲ ਜ਼ਿਆਦੇ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਮਨਾਉਂਦੇ ਹੋ ਹੋਲੀ?
ਨਹੀਂ ਵੀਰੇ, ਮੈਂ ਤਾਂ ਮਨਾਉਂਦਾ ਨਹੀਂ। ਮੇਰੇ ਮਤਲਬ ਛੋਟੇ ਭੈਣਾਂ ਨੇ, ਉਹ ਮਨਾਉਂਦੇ ਨੇ ਵਧੀਆ।
ਅੱਛਾ, ਮੈਂ ਕਿਵੇਂ ਮਨਾਉਂਦੇ ਹੋ?
ਹਾਂ, ਉਹ ਆਪਣੇ ਘਰੇ ਵਧੀਆ ਆਪਣਾ ਫਰੈਂਡ ਸਰਕਲ ਹੈਗਾ ਉਹਨਾਂ ਦਾ, ਘਰੇ ਆ ਜਾਂਦੇ ਨੇ ਆਪਣੇ ਅਤੇ ਉੱਥੇ ਹੋਲੀ ਮਨਾ ਲੈਂਦੇ ਨੇ ਵਧੀਆ।
ਵੀ ਮਨਾਉਣਾ ਵੀ ਇੱਦਾਂ ਹੀ ਚਾਹੀਦਾ ਤੁਹਾਡੇ ਕਹਿਣਾ ਮਤਲਬ ਵੀ ਆਪਣੇ ਯਾਰਾਂ ਦੋਸਤਾਂ ਨਾਲ, ਕਿਉਂਕਿ ਲੋਕਾਂ ਨੇ ਇੱਕ ਗੱਲ ਬਣਾਈ ਵੀ ਨਹੀਂ, ਬੁਰਾ ਨਾ ਮੰਨੋ ਹੋਲੀ ਆ, ਹਨਾ, ਬਸ ਇਹ ਗੱਲ ਲਾਈਨ ਬਣਾਈ ਵੀ ਅਣਜਾਣ ਲੋਕਾਂ ਤੇ ਵੀ।
ਹਾਂਜੀ, ਮਨਾਉਣਾ ਆਰਾਮ। ਹਾਂਜੀ ਹਾਂਜੀ। ਉਹ ਭਾਈ ਪਤਾ।
ਕਈ ਵਾਰ ਅਗਲਾ ਕਿਸੇ ਕਹੇ ਜੇ ਕੋਈ ਦੁਖੀ ਮਾਹੌਲ ਚੋਂ ਆਇਆ ਹੁੰਦਾ, ਪਰ ਉਹ ਰੰਗ ਧੱਕੇ ਨਾਲ ਲਾ ਦਿੰਦੇ।
ਹਾਂ, ਉਹ ਭਾਈ ਉਹੀ ਹੁੰਦਾ। ਮਤਲਬ ਇਹ ਆ ਵੀ ਮਾਹੌਲ ਦੇਖ ਕੇ ਹੋਲੀ ਖੇਡਣੀ ਚਾਹੀਦੀ ਆ ਆਪਾਂ ਨੂੰ। ਆਪਣੇ ਪਰਿਵਾਰ ਨਾਲ ਖੇਡੋ ਸਗੋਂ, ਉਹ ਬਾਹਲੀ ਵਧੀਆ ਵਾ। ਬਾਕੀ ਜਿਹੜੇ ਅੱਜ ਕੱਲ੍ਹ ਆ ਸੜਕਾਂ ਸੁੜਕਾਂ 'ਤੇ ਫਿਰਦੇ ਨੇ, ਇਹ ਗਲਤ ਕੰਮ, ਐਕਸੀਡੈਂਟ ਵੀ ਹੁੰਦੇ ਨੇ। ਉਹ 'ਚ ਵੀ ਫਿਰ ਆਪਣੇ ਨੁਕਸਾਨ ਹੁੰਦਾ ਵਾ।
ਉਹ ਬਹੁਤ ਤੇਜ਼ ਚਲਾਉਂਦੇ ਨੇ ਇੰਨੇ, ਆਪ ਵੀ ਸੱਟ ਖਾਂਦੇ ਨੇ, ਦੂਏ ਦੇ ਵੀ।
ਹਾਂਜੀ, ਘਰਦਿਆਂ ਨੂੰ ਸਗੋਂ ਘਰਦਿਆਂ ਨੂੰ ਰੋਕਣਾ ਚਾਹੀਦਾ ਜੀ।
ਠੀਕ।
ਧੰਨਵਾਦ।
ਠੀਕ।
क्या नाम है आपका?
ਅਜੇ।
आपका?
निगम।
होली का त्योहार मनाते हो आप?
हाँ जी।
जैसे कई लड़के देखे हैं आपको, मोटरसाइकिल पे घूमते हैं तो दूसरों पे रंग डालते हैं, लड़कियों को जबरदस्ती रंग लगाते हैं, वो कैसे सही है गलत है?
गलत है।
ਗਲਤ। ਆਪ ਤੁਸੀਂ ਮਨਾਉਂਦੇ ਹੋ ਤਿਉਹਾਰ ਹੋਲੀ ਦਾ?
हाँ जी।
ਕਿਵੇਂ ਮਨਾਉਂਦੇ ਹੋ ਤੁਸੀਂ, ਕਿੱਦਾਂ ਖੇਲਦੇ ਹੋ? ਮਤਲਬ ਤੁਸੀਂ ਕਿਸ ਤਰ੍ਹਾਂ ਮਨਾਉਂਦੇ ਹੋ ਹੋਲੀ ਦਾ ਤਿਉਹਾਰ?
होली किस तरह मनाते हैं? एक दूसरे को रंग लगाते हैं।
ਘਰ ਦੇ ਵਿੱਚ ਹੈ ਕਿ ਬਾਹਰ?
घर ਦੇ ਵਿੱਚ।
ਘਰ ਦੇ ਵਿੱਚ, ਮਤਲਬ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ, ਜਾਣ ਪਛਾਣ ਦੇ ਨੇ ਉਹਨਾਂ ਦੇ ਨਾ।
हाँ जी। हाँ जी।
ਜਿਹੜੇ ਅਣਜਾਣ ਲੋਕਾਂ ਤੇ ਰੰਗ ਸਿੱਟਦੇ ਨੇ, ਐ ਕਹਿ ਦਿੰਦੇ ਨੇ ਬੁਰਾ ਨਾ ਮੰਨੋ ਹੋਲੀ ਆ, ਉਹ ਕਿਵੇਂ ਲੱਗਦਾ, ਸਹੀ ਗਲਤ ਹੈ?
हाँ जी, सही है।
ਹੈਂ?
सही है।
ਸਹੀ ਹੈ ਜਿਹੜੇ ਲੋਕ ਦੂਜਿਆਂ ਦੇ ਰੰਗ ਸਿੱਟਦੇ ਨੇ?
हाँ जी।
ਠੀਕ। ਹੋਲੀ ਖੇਡ ਕੇ ਆਏ ਹੋ ਤੁਸੀਂ? ਹੋਲੀ ਖੇਡ ਕੇ ਆਏ ਹੋ?
ਹਾਂਜੀ।
ਇਹ ਲੜਕੇ ਰਸਤੇ ਦੇ ਵਿੱਚ ਕੁੜੀਆਂ ਦੇ ਰੰਗ ਸਿੱਟਦੇ ਨੇ ਜਾਂ ਹਾਰਨ ਵਗੈਰਾ ਵੱਡੇ ਵਜਾਉਂਦੇ ਨੇ, ਉਹ ਸਹੀ ਲੱਗਦਾ ਕਿ ਗਲਤ ਹੈ?
ਨਹੀਂ, ਬਿਲਕੁਲ ਵੀ ਨਹੀਂ ਸਹੀ।
ਤੁਸੀਂ ਮਤਲਬ ਕਿਤੇ ਦੋਸਤਾਂ ਨਾਲ ਖੇਡ ਕੇ ਹੋ ਕਿ ਕਿਸੇ ਨੇ ਰੰਗ ਪਾਇਆ ਤੁਹਾਡੇ ਤੇ?
ਆਹ ਯੂਨੀਵਰਸਿਟੀ ਖੇਲ ਕੇ ਆਏ ਹਾਂ ਅਸੀਂ ਤਾਂ।
ਅੱਛਾ, ਤੁਸੀਂ ਤਾਂ ਮਤਲਬ ਆਪਣੇ ਫਰੈਂਡ ਸਰਕਲ ਦੇ ਵਿੱਚ ਖੇਡਿਆ।
ਹਾਂਜੀ।
ਕੀ ਲੱਗਦਾ ਕਿ ਆਪਸੀ ਫਰੈਂਡ ਸਰਕਲ ਦੇ ਵਿੱਚ ਖੇਡਣਾ ਚਾਹੀਦਾ ਜਾਂ ਫਿਰ ਅਣਜਾਣ ਵੀ ਕਈ ਰਸਤੇ ਦੇ ਵਿੱਚ ਰੋਕ ਕੇ?
ਨਹੀਂ, ਫਰੈਂਡ ਸਰਕਲ ਦੇ ਵਿੱਚ ਜਿੱਥੇ ਕੰਫਰਟੇਬਲ ਹੋ।
ਤੁਸੀਂ ਦੇਖੇ ਹੋਣੇ ਵੀਡੀਓ ਥ੍ਰੀ ਵੀ ਟੂ ਦੀਆਂ, ਮੋਹਾਲੀ ਦੀਆਂ ਕੁੜੀਆਂ ਨੂੰ ਘੇਰ ਕੇ ਰੰਗ ਪਾ ਰਹੇ ਨੇ, ਉਹ ਕਿਵੇਂ ਦੇ ਦਿਓ, ਸਹੀ ਹੈ ਗਲਤ ਹੈ?
ਗਲਤ ਆ, ਓਬਵੀਅਸਲੀ ਗਲਤ ਹੈ।
ਤੁਸੀਂ ਕਿਸ ਤਰ੍ਹਾਂ ਮਨਾਉਂਦੇ ਹੋ ਹੋਲੀ ਦਾ ਤਿਉਹਾਰ?
ਅਸੀਂ ਫਸਟ ਟਾਈਮ ਮਨਾਈ ਆ ਅੱਜ ਯੂਨੀਵਰਸਿਟੀ ਦੇ ਵਿੱਚ, ਲਾਸਟ ਈਅਰ ਸੀਗਾ ਤੇ ਫਰੈਂਡਸ ਦੇ ਨਾਲ ਹੀ ਮਨਾਈ ਆ।
ਅੱਛਾ, Thank. ਕੀ ਨਾਮ ਹੈ ਜੀ ਤੁਹਾਡਾ?
ਦਵਿੰਦਰ ਸਿੰਘ।
ਹੋਲੀ ਮਨਾਉਂਦੇ ਹੋ ਤੁਸੀਂ?
ਨਹੀਂ।
ਠੀਕ। ਜਿਹੜੇ ਮੁੰਡੇ ਅੱਜ ਕੱਲ੍ਹ ਦੇਖਦੇ ਹੋ ਤੁਸੀਂ ਬਾਜ਼ਾਰਾਂ 'ਚ ਜਿਵੇਂ ਵੱਡੇ ਵੱਡੇ ਹਾਰਨ ਲਾ ਕੇ ਘੁੰਮਦੇ ਨੇ, ਕੁੜੀਆਂ ਦੇ ਰੰਗ ਸਿੱਟਦੇ ਨੇ, ਉਹ ਕੀ ਲੱਗਦਾ?
ਹਾਂ, ਇਹ ਤੇ ਗਲਤ ਆ ਕੰਮ।
ਹੂੰ।
ਇਹ ਤੇ ਹੁਣ ਉੱਲੜ ਬਈ ਆ ਕੰਮ ਹੋਇਆ ਪਿਆ।
ਹਾਂ, ਇਹ ਕੀ ਲੱਗਦਾ ਹੁਣ ਇਹ ਦੋ ਚਾਰ ਸਾਲਾਂ ਤੋਂ ਜ਼ਿਆਦਾ ਵਧਿਆ, ਪਹਿਲਾਂ punjab 'ਚ ਇਹ ਕੁਝ ਨਹੀਂ ਸੀਗਾ।
ਹਾਂ, ਪਹਿਲਾਂ ਨਹੀਂ ਸੀ, ਪਹਿਲਾਂ ਤੇ ਆਮ ਬਣਾਉਂਦੇ ਹੁੰਦੇ ਸੀ ਹੋਲੀ ਬਾ ਇੱਕ ਦੂਜੇ ਦੇ ਲਾ।
ਘਰਾਂ 'ਚ ਖੇਡਦੇ ਸੀਗੇ ਜਾਂ ਹਨਾ।
ਹਾਂ,
ਇਹ ਕਿਉਂ, ਮਤਲਬ ਕੀ ਕਾਰਨ ਲੱਗਦਾ ਇਹਦੇ ਪਿੱਛੇ?
ਅੱਜ ਕੱਲ੍ਹ ਮੰਡੀਰ ਦਾ ਕੋਈ ਪਤਾ ਨਹੀਂ ਲੱਗਦਾ ਕਿੱਧਰ ਨੂੰ ਦੁਨੀਆ ਚੱਲ ਪੈਂਦੀ।
ਕੀ ਲੱਗਦਾ ਜਿਹੜੇ ਪ੍ਰਵਾਸੀ ਆਏ ਨੇ ਉਹਨਾਂ ਕਰਕੇ ਵੀ ਇਹ ਕੰਮ ਵਧਿਆ ਗਾ ਜ਼ਿਆਦਾ, ਕਿਉਂਕਿ ਉਹਨਾਂ ਦਾ ਮੇਨ ਤਿਉਹਾਰਾਂ 'ਚ ਆਉਂਦਾ ਹੋਲੀ ਦਾ ਤਿਉਹਾਰ।
ਇਹ ਤੇ ਭਈਆਂ ਦਾ ਬਾਹਲਾ ਤਿਉਹਾਰ ਮੰਨਿਆ ਜਾਂਦਾ
ਅੱਛਾ ਜੀ।
ਜਾਂ ਭਈਏ ਬਾਹਲਾ ਰੰਗ ਪਾਉਂਦੇ ਤਾਂ punjabi ਤੇ ਇੰਨਾ ਪਾਉਂਦਾ ਹੀ ਨਹੀਂ ਸੀ ਪਹਿਲਾਂ।
ਹੂੰ। ਅੱਛਾ, ਵੀ ਉਹ ਕਾਰਨ ਲੱਗਦਾ ਜਿਹੜੀ ਹੁੱਲੜਬਾਜੀ ਵਧੀਆ ਇੰਨੀ ਜ਼ਿਆਦਾ, ਉਹ ਦੇਖਾ ਦੇਖੀ punjabi ਮੁੰਡੇ ਵੀ ਲੱਗ ਗਏ ਨਾ।
ਹੂੰ। ਅੱਜ ਕੱਲ੍ਹ ਅੱਜ ਕੱਲ੍ਹ ਮੁੰਡੇ ਦੇਖ ਲਓ, ਹਰੇਕ ਦੇ ਏਡੇ ਏਡੇ ਹਾਰਨ ਲਗਾਏ ਆ, ਜਾਂਦੇ ਬੰਦੇ ਵੀ ਆਦੀ ਐਕਸੀਡੈਂਟ ਹੋ ਜਾਵੇ, ਇਹਨਾਂ ਨੂੰ ਕੋਈ ਨਹੀਂ ਹੈਗਾ।
ਆਪ ਵੀ ਸੱਟਾਂ ਖਾਂਦੇ ਨੇ ਕਈ ਵਾਰ।
ਹਾਂ ਹਾਂ, ਉਹ ਉੱਥੇ ਪਾਰਕ ਦੇ ਵਿੱਚ ਦਾਰੂ ਪੀਂਦੇ ਪਏ ਸੀ ਹੁਣ ਮੁੰਡੇ, ਲੈ ਕੀ ਕਰੂੰ।
ਹੁਣ।
ਹਾਂ, ਲੈ ਹੋਲੀ ਹੋਲੀ ਖੇਲ ਕੇ ਆਏ ਹੋਣੇ, ਲੈ ਪੈਗ ਲਾਈ ਜਾਂਦੇ ਆ।
ਅੱਛਾ, ਮਤਲਬ ਤਿਉਹਾਰ ਹੀ ਬਦਨਾਮ ਕੀਤਾ ਹੋਇਆ। ਸਤਿ ਸ਼੍ਰੀ ਅਕਾਲ ਜੀ। ਹੋਲੀ ਖੇਡਦੇ ਹੋ ਤੁਸੀਂ?
ਹਾਂਜੀ।
ਕਿਵੇਂ ਖੇਡਦੇ ਹੋ ਮਤਲਬ?
ਸੁੱਕੇ ਰੰਗਾਂ ਨਾਲ ਜੀ।
ਮਤਲਬ ਅ, ਆਮ ਲੋਕਾਂ ਨਾਲ ਕਿ ਆਪਸ 'ਚ ਦੋਸਤਾਂ ਦੋਸਤਾਂ ਨਾਲ?
ਨਹੀਂ, ਦੋਸਤਾਂ ਨਾਲ।
ਇਹ ਜਿਹੜੇ ਅੱਜ ਕੱਲ੍ਹ ਵੀਡੀਓ ਦੇਖਦੇ ਹੋ ਤੁਸੀਂ, ਮੁੰਡੇ ਹਾਰਨ ਵੱਡੇ ਵੱਡੇ ਵਜਾਉਂਦੇ ਨੇ, ਰਾਹ ਜਾਂਦਿਆਂ ਤੇ ਰੰਗ ਪਾ ਦਿੰਦੇ ਨੇ, ਉਹ ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਉਹ ਗਲਤ ਕੰਮ ਹੈ ਜੀ।
ਵੀ ਮਤਲਬ ਕਾਰਵਾਈ ਹੋਣੀ ਚਾਹੀਦੀ ਆ ਇਹੋ ਜਿਹੇ ਲੋਕਾਂ ਤੇ।
ਹਾਂਜੀ।
ਇਹ ਕੀ ਕਾਰਨ ਲੱਗਦਾ ਤੁਹਾਨੂੰ? ਪਹਿਲਾਂ punjab 'ਚ ਇੱਦਾਂ ਨਹੀਂ ਮਨਾਈ ਜਾਂਦੀ ਸੀਗੀ, ਦੋ ਚਾਰ ਸਾਲ ਤੋਂ ਕਾਫੀ ਵਧਿਆ ਇਹ ਕੰਮ, ਇਹਦੇ ਪਿੱਛੇ ਕੀ ਕਾਰਨ ਲੱਗਦਾ ਤੁਹਾਨੂੰ?
ਇਹਦੇ ਪਿੱਛੇ ਜੀ ਬਸ ਘਰਦਿਆਂ ਨੂੰ ਸਮਝਾਉਣਾ ਚਾਹੀਦਾ ਆਪਦੇ ਬੱਚਿਆਂ ਨੂੰ, ਬੱਚੇ ਜਿਹੜੇ ਹੈਗੇ ਆ ਜ਼ਿਆਦਾ ਹੀ ਫਰੀ ਹੋਏ ਪਏ ਆ, ਘਰਦੇ ਸਮਝਾਉਂਦੇ ਨਹੀਂ ਘਰਦਿਆਂ ਦੇ ਵਿੱਚ।
ਭਜਾਉਂਦੇ ਵੀ ਅੰਨ੍ਹੇਵਾਹ ਨੇ ਸਕੂਟਰ ਮੋਟਰਸਾਈਕਲ ਹੈ ਨਾ, ਦੇਖਦੇ ਹੀ ਆਪਾਂ ਵੀਡੀਓ ਵਗੈਰਾ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਮਤਲਬ ਆਪਸ ਫਰੈਂਡ ਸਰਕਲ 'ਚ ਖੇਡਣੀ ਚਾਹੀਦੀ ਆ ਤੁਹਾਡੇ ਹਿਸਾਬ ਨਾਲ।
ਹਾਂਜੀ ਹਾਂਜੀ।
ਧੰਨਵਾਦ।
ਠੀਕ ਹੈ ਜੀ।
ਤੁਸੀਂ ਖੇਡਦੇ ਹੋ ਹੋਲੀ ਵਗੈਰਾ? ਨਹੀਂ ਖੇਡਦੇ? ਇਹ ਜਿਵੇਂ ਮੁੰਡੇ ਅੱਜ ਕੱਲ੍ਹ ਸੜਕਾਂ 'ਤੇ ਰੌਲਾ ਪਾਉਂਦੇ ਫਿਰਦੇ ਨੇ, ਜਿਵੇਂ ਕੁੜੀਆਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਨੇ, ਉਹ ਸਹੀ ਆ ਗਲਤ ਆ ਜੀ?
ਗਲਤ ਆ ਰਾਜੇ।
ਵੀ ਲੱਗਦਾ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ?
ਹੋਣੀ ਚਾਹੀਦੀ ਆ।
ਜਿਵੇਂ ਤੁਸੀਂ ਦੇਖਦੇ ਹੋ ਪਹਿਲਾਂ punjab 'ਚ ਇੱਦਾਂ ਨਹੀਂ ਹੋਲੀ ਖੇਡੀ ਜਾਂਦੀ ਸੀ, ਘਰਾਂ 'ਚ ਪਰਿਵਾਰ ਖੇਡਦੇ ਸੀ, ਪਰ ਅੱਜ ਕੱਲ੍ਹ ਤਾਂ ਸੜਕਾਂ 'ਤੇ ਬਹੁਤ ਕੰਮ ਵੱਧ ਗਿਆ।
ਹਾਂ ਹਾਂ
ਇਹ ਕੀ ਕਾਰਨ ਲੱਗਦਾ ਤੁਹਾਨੂੰ ਅੱਜ ਕੱਲ੍ਹ
ਹਾਂਜੀ। ਬਸ ਮਾਹੌਲ punjab ਦਾ ਖ਼ਰਾਬ ਹੋ ਗਿਆ ਬਹੁਤ ਜ਼ਿਆਦਾ।
ਇਹ ਮਾਹੌਲ ਖਰਾਬ ਹੋਣ ਪਿੱਛੇ ਕੀ ਕਾਰਨ ਲੱਗਦਾ ਜ਼ਿਆਦਾ ਤੁਹਾਨੂੰ ਵੱਡਾ ਜੀ?
ਹੁਣ ਪਤਾ ਹੀ ਆ ਬਸ, ਨਸ਼ੇ ਨੁਸ਼ੇ ਵੱਧ ਗਏ, ਬੱਚੇ ਹੋ ਗਏ।
ਕੀ ਇਹ ਵੀ ਲੱਗਦਾ ਜਿਹੜੇ ਪ੍ਰਵਾਸੀ ਜ਼ਿਆਦਾ ਵੱਧ ਗਏ ਵੀ ਉਹ ਵੀ ਜ਼ਿਆਦਾਤਰ, ਕਿਉਂਕਿ ਉਹਨਾਂ ਦਾ ਮੇਨ ਤਿਉਹਾਰ ਆਉਂਦਾ ਇਹ
ਹਾਂ ਹਾਂ, ਹੁਣ ਆਪਣੇ ਵੀ ਖੇਡੀ ਜਾਂਦੇ ਨੇ punjabi ਵੀ।
ਹਾਂ, ਉਹ ਦੇਖਾ ਦੇਖੀ ਤਾਂ ਸਾਰੇ ਹੀ ਖੇਡਦੇ ਨੇ।
ਹਾਂ ਹਾਂ
ਚਲੋ ਤਿਉਹਾਰ ਸਾਰੇ ਸਾਂਝੇ ਹੁੰਦੇ ਨੇ, ਖੇਡਣਾ ਵੀ ਚਾਹੀਦਾ, ਪਰ ਇਹ ਜਿਹੜੇ ਜਿਵੇਂ ਵੱਡੇ ਵੱਡੇ ਹਾਰਨ ਲਾ ਕੇ, ਕਈ ਵਾਰ ਕੋਈ ਬਜ਼ੁਰਗ ਹੁੰਦਾ, ਹਾਰਟ ਦੀ ਪ੍ਰੋਬਲਮ ਹੁੰਦੀ ਆ, ਕਈ ਵਾਰ ਤੇਜ਼ ਬਹੁਤ ਭਜਾਉਂਦੇ ਨੇ, ਕਿਤੇ ਸੱਟ ਫੇਟ ਆਪ ਵੀ ਖਾਂਦੇ ਨੇ, ਦੂਏ ਦੇ ਵੀ ਮਾਰਦੇ ਨੇ, ਹੈ ਨਾ ਜੀ?
ਹਾਂ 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 ਹਾਂ, ਗ਼ਲਤ ਆ ਵੀਰੇ।
ਵੀ ਕਿ ਲੱਗਦਾ ਇਹ ਰੋਕਣੀ ਚਾਹੀਦੀ ਹੈ ਚੀਜ਼?
ਹਾਂ ਹਾਂ, ਰੋਕਣੀ ਚਾਹੀਦੀ ਆ। ਹੁਣ ਸ਼ਰਾਬ ਸ਼ਰੂਬ ਪੀਂਦੇ ਆ, ਨਸ਼ੇ ਕਰਦੇ ਆ।
ਧੰਨ ਹਾਂ, ਨਸ਼ੇ ਵੀ, ਸ਼ਰਾਬਾਂ ਪੀਂਦੇ ਨੇ।
ਹਾਂ ਹਾਂ, ਸ਼ਰਾਬਾਂ ਪੀਂਦੇ ਆ।
ਠੀਕ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਵੀਰੇ ਕੱਲ੍ਹ ਨੂੰ ਹੋਲੀ ਆ, ਪਤਾ ਤੁਹਾਨੂੰ? ਪਤਾ। ਜਿਵੇਂ ਤੁਸੀਂ ਦੇਖਦੇ ਹੋ ਵੀਡੀਓ, ਅੱਜ ਕੱਲ੍ਹ ਮੁੰਡੇ ਵੱਡੇ ਵੱਡੇ ਹਾਰਨ ਵਜਾਉਂਦੇ ਫਿਰਦੇ ਨੇ, ਹੋਲੀ ਖੇਡਦੇ ਆ ਨਾ, ਰਾਹ ਜਾਂਦੀਆਂ ਕੁੜੀਆਂ 'ਤੇ ਵੀ ਰੰਗ ਪਾਉਂਦੇ ਨੇ, ਬਜ਼ੁਰਗਾਂ 'ਤੇ ਵੀ ਵੱਡੇ ਵੱਡੇ ਹਾਰਨ ਵਜਾਉਂਦੇ ਨੇ, ਉਹ ਸਹੀ ਆ ਗਲਤ ਆ ਜੀ?
ਗਲਤ ਆ ਜੀ।
ਵੀ ਤੁਸੀਂ ਦੇਖਿਆ ਪਹਿਲੇ ਟਾਈਮਾਂ 'ਚ punjab 'ਚ ਇੱਦਾਂ ਨਹੀਂ ਹੁੰਦਾ ਸੀਗਾ ਨਾ, ਇੱਦਾਂ ਹੋਲੀ ਖੇਡਦੇ ਸੀ ਨਾ, ਘਰਾਂ 'ਚ ਹੁੰਦਾ ਸੀ ਵੱਧੋ ਵੱਧ, ਜਿਵੇਂ ਆਪਸੀ ਰਿਸ਼ਤਿਆਂ ਦੇ ਵਿੱਚ ਖੇਡ ਲੈਂਦੇ ਸੀ, ਪਰ ਅੱਜ ਕੱਲ੍ਹ ਜ਼ਿਆਦਾ ਇਹ ਕੰਮ ਵੱਧ ਗਿਆ, ਇਹਦੇ ਪਿੱਛੇ ਕੀ ਕਾਰਨ ਲੱਗਦਾ ਤੁਹਾਨੂੰ?
ਉਦੋਂ ਇੰਨੇ ਸਾਧਨ ਹੈ ਨਹੀਂ ਸੀ, ਹੁਣ ਸਾਧਨ ਜ਼ਿਆਦੇ ਹੋ ਗਏ।
ਵੀ ਆਵਾਜਾਈ ਵਗੈਰਾ ਜ਼ਿਆਦੇ, ਸਕੂਟਰ ਮੋਟਰਸਾਈਕਲ ਜ਼ਿਆਦੇ ਹੋ ਗਏ ਨਾ।
ਆਵਾਜਾਈ ਹੋ ਗਈ ਕੁਛ, ਲੋਕ ਐਡਵਾਂਸ ਹੋ ਗਏ, ਸੋਚ ਐਡਵਾਂਸ ਹੋ ਗਈ।
ਕੀ ਲੱਗਦਾ ਮਾਪਿਆਂ ਨੂੰ ਰੋਕਣਾ ਚਾਹੀਦਾ ਬੱਚਿਆਂ ਨੂੰ ਇੱਦਾਂ, ਜਿਵੇਂ ਕਈ ਤੇਜ਼ ਵੀ ਬਹੁਤ ਭਜਾ
ਮਾਪਿਆਂ ਦੀ ਕੌਣ ਮੰਨਦਾ ਜੀ, ਮਾਪਿਆਂ ਦੀ ਸੁਣਦੇ ਆ ਕਿਤੇ?
ਤੇਜ਼ ਵੀ ਬਹੁਤ ਭਜਾਉਂਦੇ ਨੇ, ਆਪ ਤਾਂ ਖਾਂਦੇ ਨੇ ਸੱਟ ਫੇਟ, ਦੂਜੇ ਦੀ ਵੀ ਲੱਤਾਂ ਬਾਹਾਂ ਤੋੜਦੇ ਨੇ।
ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ ਜਵਾਨੀ ਵਾਲੀ।
ਤੁਸੀਂ ਖੇਡਦੇ ਹੋ ਹੋਲੀ ਤਿਉਹਾਰ?
ਨਾ ਜੀ,
ਵੈਸੇ ਕਿੱਦਾਂ ਖੇਡਣਾ ਚਾਹੀਦਾ ਤੁਹਾਡੇ ਹਿਸਾਬ ਨਾਲ, ਜੇ ਖੇਡਣਾ ਵੀ ਹੈ ਕਿਸੇ ਨੇ ਤਾਂ?
ਖੇਡੇ ਹੀ ਨਹੀਂ ਆਪਾਂ, ਰਾਇ ਕਿਹੜੀ ਦੇ ਦਾਂਗੇ ਜਦੋਂ ਆਪ ਨੂੰ ਨਹੀਂ ਪਤਾ ਗਾ।
ਹਾਂ, ਜਿਹੜੇ ਪਿੰਡ ਗਏ ਨਹੀਂ ਗਿਆ ਉਹਦਾ ਰਸਤਾ ਕਿਵੇਂ ਦੱਸਾਂਗੇ। ਚਲੋ ਧੰਨਵਾਦ ਜੀ ਬਹੁਤ। ਹੋਲੀ ਖੇਡਦੇ ਹੋ ਤੁਸੀਂ? ਹੋਲੀ ਦਾ ਤਿਉਹਾਰ ਆ ਕੱਲ੍ਹ ਨੂੰ ਜੀ।
ਨਹੀਂ, ਖੇਡਦੇ ਤਾਂ ਨਹੀਂ।
ਅਸੀਂ ਮੇਨ ਨਾ ਇਹ ਪੁੱਛਣਾ ਚਾਹੁੰਦੇ ਹਾਂ, ਜਿਵੇਂ ਤੁਸੀਂ ਦੇਖਿਆ ਹੋਣਾ ਕਈ ਮੁੰਡੇ ਵੱਡੇ ਵੱਡੇ ਹੋਰਨ ਵਜਾਉਂਦੇ ਨੇ ਹੋਲੀ ਵਾਲੇ ਦਿਨ, ਕੁੜੀਆਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਨੇ, ਬਜ਼ੁਰਗਾਂ ਨੂੰ ਵੀ, ਉਹ ਸਹੀ ਲੱਗਦਾ ਤੁਹਾਨੂੰ ਗਲਤ ਹੈ ਜੀ?
ਨਹੀਂ, ਬਿਲਕੁਲ ਵੀ ਨਹੀਂ।
ਠੀਕ ਹੈ। ਤੁਸੀਂ ਖੇਡਦੇ ਹੋ ਹੋਲੀ ਦਾ ਤਿਉਹਾਰ?
ਨਹੀਂ ਨਹੀਂ।
ਠੀਕ ਹੈ। ਵੀ ਕਿੱਦਾਂ ਖੇਡਣੀ ਚਾਹੀਦੀ ਹੈ ਤੁਹਾਡੇ ਹਿਸਾਬ ਨਾਲ, ਜਿਹਨੇ ਖੇਡਣੀ ਵੀ ਹੋਵੇ ਤਾਂ?
ਖੇਡਣੀ ਵੀ ਹੋਵੇ ਤਾਂ ਆਪਣੇ ਪਰਿਵਾਰ ਵਿੱਚ ਬੈਠ ਕੇ ਖੇਡੋ, ਮਤਲਬ ਇਹ ਹੈ ਕਿ ਬਾਹਰ ਕੰਫਰਟੇਬਲ ਨਹੀਂ ਹੁੰਦੀਆਂ ਜਨਾਨੀਆਂ, ਬੱਚੇ ਜਿਵੇਂ ਲੇਡੀ ਕੁੜੀਆਂ ਵਗੈਰਾ ਨੇ, ਮੇਰੇ ਹਿਸਾਬ ਨਾਲ ਤਾਂ ਨਹੀਂ ਖੇਲਣੀ ਚਾਹੀਦੀ।
ਹਾਂ, ਮੇਨ
ਅੱਛੇ ਘਰ ਦੇ ਬੱਚਿਆਂ ਨੂੰ ਇੱਦਾਂ ਹੀ ਸੋਚਣਾ ਚਾਹੀਦਾ।
ਨਹੀਂ, ਹਾਂ, ਇਹ ਵੱਡੀ ਗੱਲ ਆ ਵੀ ਅੱਛੇ ਘਰ ਦੇ ਬੱਚੇ ਨਹੀਂ ਐ ਕਰਦੇ ਹਨਾ।
ਹਾਂਜੀ। ਹਾਂਜੀ ਹਾਂਜੀ।
ਕਈ ਵਾਰ ਕਈ ਵਾਰ ਬੰਦਾ ਕਿਸੇ ਭੋਗ ਤੋਂ ਆਇਆ ਹੁੰਦਾ, ਕੋਈ ਮੂਡ ਏਦਾਂ ਹੁੰਦਾ, ਉਹ ਪਰ ਰੰਗ ਪਾਉਣ ਲੱਗ ਜਾਂਦੇ ਧੱਕੇ ਨਾਲ।
ਹਾਂਜੀ ਹਾਂਜੀ ਹਾਂਜੀ। ਖੇਲੋ, ਪਰਿਵਾਰ ਨਾਲ ਬੈਠ ਕੇ ਖੇਲੋ, ਅੱਛਾ ਲੱਗਦਾ ਫਰੈਂਡਸ ਵਗੈਰਾ ਨਾਲ ਖੇਲੋ, ਪਰ ਲੇਕਿਨ ਰੋਡਾਂ 'ਤੇ ਇੱਦਾਂ ਅੱਛਾ ਨਹੀਂ ਲੱਗਦਾ।
ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ, ਕੁੜੀਆਂ ਨੂੰ ਧੱਕੇ ਨਾਲ ਰੋਕ ਕੇ ਰੰਗ ਪਾ ਰਹੇ ਨੇ, ਹਨਾ?
ਹਾਂਜੀ ਹਾਂਜੀ, ਬਹੁਤ ਗਲਤ। ਹੁਣ ਅਸੀਂ ਰਸਤੇ 'ਚ ਆਉਂਦੇ ਹੋਏ ਵੀ ਦੇਖਿਆ, ਬਰਨਾਲੇ ਵਾਲੀ ਸਾਈਡ ਕਾਫੀ ਲੜਕੇ ਬੁਲਟ ਵਗੈਰਾ 'ਤੇ ਜਾ ਰਹੇ ਸੀਗੇ, ਇੰਨੀ ਹੁੱਲੜਬਾਜ਼ੀ ਕਰ ਰਹੇ ਸੀਗੇ, ਪਰ ਵਧੀਆ ਨਹੀਂ ਲੱਗਦਾ।
ਅੱਛਾ ਜੀ।
ਅੱਛੇ ਘਰਾਂ ਦੇ ਬੱਚਿਆਂ ਨੂੰ ਨਹੀਂ ਕਰਨਾ ਚਾਹੀਦਾ ਇੱਦਾਂ।
ਸੋ ਦੋਸਤੋ, ਲੋਕਾਂ ਦੇ ਵਿਚਾਰ ਜਾਣੇ ਨੇ ਇਸ ਤਿਉਹਾਰ ਬਾਰੇ, ਜੋ ਹੁੱਲੜਬਾਜ਼ੀ ਹੁੰਦੀ ਹੈ ਉਸ ਬਾਰੇ ਕੀ ਕਹਿਣਾ ਲੋਕਾਂ ਦਾ ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਕਿ ਇਸ ਤਰ੍ਹਾਂ ਜੋ ਮੋਟਰਸਾਈਕਲਾਂ ਦੇ ਵੱਡੇ ਵੱਡੇ ਹਾਰਨ ਲਾ ਕੇ ਜਾਂ ਗੱਡੀਆਂ ਦੇ ਵਿੱਚ ਤੇਜ਼ ਭਜਾਉਂਦੇ ਨੇ, ਦੂਜਿਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹ ਸਹੀ ਹੈ ਜਾਂ ਗਲਤ, ਜਾਂ ਫਿਰ ਕਿਸ ਤਰ੍ਹਾਂ ਦੀ ਹੋਲੀ ਤੁਹਾਡੇ ਹਿਸਾਬ ਨਾਲ ਤੁਸੀਂ ਮਨਾਉਂਦੇ ਹੋ? ਤਾਂ ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।